ਪਿਆਰੀ ਗੁਰੂ ਕੀ ਸੰਗਤ ਜੀਓ, ਮੈਂ ਇੱਕ ਰਚਨਾ ਜਿਹੜੀ ਮੇਰੀ ਪੁਸਤਕ ਹੰਸਾਲੀ ਬਾਬਾ ਜੀ ਦੀ ਕਿਰਪਾ ਦੇ ਨਾਲ ਆਈ ਹੈ, ਪੁਸਤਕ ਦਾ ਨਾਂ ਹੈਗਾ ਹੰਸਾਲੀ ਵਿੱਚ ਰੱਬ ਵਸਦਾ। ਉਹ 'ਚੋਂ ਇੱਕ ਰਚਨਾ ਤੁਹਾਨੂੰ ਸੁਣਾਉਣ ਲੱਗਿਆ। ਸਾਧੂਆਂ ਦੇ ਡੇਰੇ ਸੁਣੇ ਵੇਖੇ ਨੇ ਬਥੇਰੇ, ਸਾਧੂਆਂ ਦੇ ਡੇਰੇ ਸੁਣੇ ਵੇਖੇ ਨੇ ਬਥੇਰੇ, ਵਿਰਲਾ ਹੀ ਕਰੇ ਦੂਰ ਕੂੜ ਦੇ ਹਨੇਰੇ, ਬੇੜੀ ਕੋਈ ਕੋਈ ਲਾਉਂਦਾ ਏ ਕਿਨਾਰੇ। ਹੰਸਾਲੀ ਵਿੱਚ ਰੱਬ ਵਸਦਾ, ਲੋਕੋ ਰੱਜ ਰੱਜ ਕਰ ਲੋ ਦੀਦਾਰੇ। ਹੰਸਾਲੀ ਵਿੱਚ ਰੱਬ ਵਸਦਾ। ਸੰਗਤਾਂ ਨੂੰ ਬਾਬਾ ਜੀ ਬਾਣੀ ਲੜ ਲਾਉਂਦੇ ਨੇ, ਨਾਮ ਜਪੋ ਸੇਵਾ ਕਰੋ ਮੁਖੋਂ ਫਰਮਾਉਂਦੇ ਨੇ, ਨਾਮ ਜਪੋ ਸੇਵਾ ਕਰੋ ਮੁਖੋਂ ਫਰਮਾਉਂਦੇ ਨੇ। ਸੇਵਾ ਤਾਈਂ ਮੇਵਾ ਲੱਗੇ ਮਿਲ ਜਾਂਦੇ ਸੰਗ ਤੇ ਜੱਗ ਦੇ ਪਦਾਰਥ ਸਾਰੇ। ਹੰਸਾਲੀ ਵਿੱਚ ਰੱਬ ਵਸਦਾ, ਲੋਕੋ ਰੱਜ ਰੱਜ ਕਰ ਲੋ ਦੀਦਾਰੇ। ਹੰਸਾਲੀ ਵਿੱਚ ਰੱਬ ਵਸਦਾ। ਥਾਂ ਥਾਂ ਤੇ ਬਾਣੀ ਦੀਆਂ ਲੜੀਆਂ ਚਲਾਈਆਂ ਨੇ, ਕੂੜ ਦੇ ਹਨੇਰੇ ਨੱਸੇ, ਕੂੜ ਦੇ ਹਨੇਰੇ ਨੱਸੇ, ਹੋਈਆਂ ਰੁਸ਼ਨਾਈਆਂ ਨੇ। ਮਿਹਰ ਦੀ ਨਜ਼ਰ ਨਾਲ ਹੁਣ ਤੱਕ ਪਤਾ ਨਹੀਂ ਕਿੰਨਿਆਂ ਦੇ ਦੁੱਖੜੇ ਨਿਵਾਰੇ। ਹੰਸਾਲੀ ਵਿੱਚ ਰੱਬ ਵਸਦਾ, ਲੋਕੋ ਰੱਜ ਰੱਜ ਕਰ ਲੋ ਦੀਦਾਰੇ। ਹੰਸਾਲੀ ਵਿੱਚ ਰੱਬ ਵਸਦਾ। ਸੰਗਤਾਂ ਦੀ ਮਾਇਆ ਲਾਉਂਦੇ ਕਾਰਜ ਮਹਾਨ ਲਈ, ਸੰਗਤਾਂ ਦੀ ਮਾਇਆ ਲਾਉਂਦੇ ਕਾਰਜ ਮਹਾਨ ਲਈ, ਕਾਲਜ ਸਕੂਲ ਖੋਲ੍ਹੇ ਵਿੱਦਿਆ ਦੇ ਦਾਨ ਲਈ, ਕਾਲਜ ਸਕੂਲ ਖੋਲ੍ਹੇ ਵਿੱਦਿਆ ਦੇ ਦਾਨ ਲਈ। ਕੈਂਪ ਨੇ ਲਗਾਉਂਦੇ ਜਿੱਥੇ ਮੁਫਤੀ ਇਲਾਜ ਹੁੰਦਾ, ਰਾਜੀ ਹੁੰਦੇ ਦੁਖੀਆ ਵਿਚਾਰੇ। ਹੰਸਾਲੀ ਵਿੱਚ ਰੱਬ ਵਸਦਾ, ਲੋਕੋ ਰੱਜ ਰੱਜ ਕਰ ਲੋ ਦੀਦਾਰੇ। ਹੰਸਾਲੀ ਵਿੱਚ ਰੱਬ ਵਸਦਾ। ਸੇਵਕਾਂ ਦੇ ਘਰ ਜਾ ਕੇ ਕਾਜ ਨੇ ਸਵਾਰਦੇ, ਨਾਮ ਦੀਆਂ ਮਹਿਕਾਂ ਘਰ ਘਰ ਨੇ ਖਿਲਾਰਦੇ। ਸੇਵਕਾਂ ਦੇ ਘਰ ਜਾ ਕੇ ਕਾਜ ਨੇ ਸਵਾਰਦੇ, ਨਾਮ ਦੀਆਂ ਮਹਿਕਾਂ ਘਰ ਘਰ ਨੇ ਖਿਲਾਰਦੇ। ਚਤਾਮਲੀ ਦਾ ਲਾਭ ਸਿੰਘ ਕਹਿੰਦਾ ਦੇਖ, ਚਤਾਮਲੀ ਦਾ ਲਾਭ ਸਿੰਘ ਕਹਿੰਦਾ ਦੇਰ ਕਰਦੇ ਨਾ, ਲਾਹਾ ਲੈਂਦੇ ਗੁਰੂ ਦੇ ਪਿਆਰੇ। ਹੰਸਾਲੀ ਵਿੱਚ ਰੱਬ ਵਸਦਾ, ਲੋਕੋ ਰੱਜ ਰੱਜ ਕਰ ਲੋ ਦੀਦਾਰੇ। ਹੰਸਾਲੀ ਵਿੱਚ ਰੱਬ ਵਸਦਾ, ਲੋਕੋ ਰੱਜ ਰੱਜ ਕਰ ਲੋ ਦੀਦਾਰੇ। ਹੰਸਾਲੀ ਵਿੱਚ ਰੱਬ ਵਸਦਾ।